ਮੰਮਾ ਤਾਂ ਹਰੇਕ ਚੀਜ਼ 'ਚ ਗਾਣੇ ਲੱਗ ਜਾਂਦੇ ਨੇ।
ਕਣਕਾਂ ਨਿਸਰ ਗਈਆਂ, ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਰਿਹਾ।
ਮੰਮਾ
ਜਾਗਦੇ ਨਾ ਕੀਟਾਣੂ ਫਿਰ ਕਿਤੇ ਕਿਤੇ ਜਾਗਣ ਲੱਗ ਜਾਂਦੇ।
ਬਾ
ਸਿੰਗਰ ਜੀ ਮਤਲਬ ਨਾਲ ਦੀ ਨਾਲ ਕੰਪੋਜੀਸ਼ਨ ਤਿਆਰ ਕਰਦੇ ਨੇ, ਜਿਹੜਾ ਵੀ ਆਬਜੈਕਟ ਵੇਖਦੇ ਨੇ।
ਲਿਖਣ ਦੇ ਮੇਰੇ ਜਿਹੜੇ ਜਜ਼ਬਾਤ ਨਹੀਂ ਨਾ ਮੇਰੇ ਅੰਦਰ,
ਨਿਰਮਾਤਾ, ਨਿਰਦੇਸ਼ਕ, ਲੇਖਕ ਤੇ ਫਿਰ ਅਧਿਆਪਕ।
ਉਹ ਕਹਿੰਦੀ ਤੁਹਾਡੀ ਉਮਰ ਲੰਘ ਗਈ, ਮਰ ਜਾ। ਬੇਇੱਜ਼ਤੀ ਕਰਨ ਵਾਲੇ ਵੀ ਨਾਲ ਹੀ ਜੇ। ਇੱਧਰ ਮੈਨੂੰ ਐਪਰੀਸ਼ੀਏਟ ਕਰ ਰਹੇ ਨੇ, ਇੱਧਰ ਮੇਰੀ ਬੇਇੱਜ਼ਤੀ ਕਰ ਰਹੇ ਨੇ।
ਹਾਂ ਜੀ, ਤਾਂ ਆਉਣ ਵਾਲੇ ਦਸ ਸਾਲਾਂ ਤੇਰੀ ਭੂਈ ਦਾ ਇੰਟਰਵਿਊ ਆਏਗਾ ਕਿਤੇ।
ਆਹ ਦੇਖੋ, ਓ ਹੋ ਹੋ, ਜ਼ਿਆਦਾ ਹੀ ਨਹੀਂ ਹੋ ਗਿਆ ਕੁਛ?
ਇਸ ਇੰਟਰਵਿਊ ਨਾਲ ਚੱਜ ਦਾ ਵਿਚਾਰ ਦੇਖੋ ਸਾਗਰ ਦੀ ਵਹੁਟੀ ਦਾ।
ਸਾਗਰ ਦੀ ਵਹੁਟੀ ਦਾ ਕਿਹਦੇ ਚੜੇ ਸੀ?
ਮੈਂ ਚੜਾ।
ਝੂਠ ਮਤ ਬੋਲੋ। ਹੁਣ ਆਨਲਾਈਨ ਹੋ ਗਏ ਨੇ ਨਾ, ਹੁਣ ਮੁੱਕਰ ਗਏ ਨੇ ਆਪਣੇ ਪਿਆਰ ਨਾਲ।
ਜੀ ਹੁਣ ਫਿਰ ਸਾਰੇ
ਇਹ ਤੇ ਬਹੁਤ ਉੱਚੀ ਏ, ਤੁਹਾਨੂੰ ਡਰ ਨਹੀਂ ਲੱਗਿਆ?
ਬਹੁਤ ਕਰੋ, ਉਹ ਦਰਵਾਜ਼ੇ ਨੂੰ ਤਾਲਾ ਲੱਗਿਆ।
ਕੀ ਅਸੀਂ ਵਾਕ ਤੇ ਜਾਏ ਗਾਇਜ਼ ਵੀਰੇ,
ਅੱਸੀ ਕਿਲੋ। ਏ ਕੀ ਹੋਇਆ?
ਕੀ ਇੱਧਰ ਦੰਗੇ ਹੋ ਗਏ ਗਾਇਜ਼ ਵੀਰੇ?
ਕੀ ਮਾਰੀ ਗੁੱਸਾ?
ਤੁਸੀਂ ਉਹਦੀ ਕਾਪੀ।
ਉਹ ਕਹਿੰਦਾ ਸੀ ਵੀ ਭੂਈ ਨੂੰ ਤੂੰ ਨਾ ਲੈ ਕੇ ਜਾ, ਇਹ ਕਹਿੰਦੀ ਮੈਂ ਸਾਡੇ ਰੂਮ 'ਚ ਮੈਂ ਹੁਣ ਵਿਹੜੇ 'ਚ ਮੰਜੀ ਡਾਹ ਲੈਣੀ ਕਰਨੀ ਏ।
ਅੱਛਾ ਅੱਛਾ, ਵਿਹੜੇ ਚ ਆ ਕੇ ਭੂਈ।
ਇਹ ਸਰਦੀਆਂ 'ਚ ਨਹਾਤਾ ਸੀ, ਛੇ ਮਹੀਨੇ ਬਾਅਦ ਨਹਾਤਾ ਹੈ ਮੁੰਡਾ। ਆਏ ਹੋਏ ਡੇਗੀ ਪਈਆਂ ਨੇ ਮਿਲਦੀਆਂ ਮਿਲਦੀਆਂ। ਹੈਪੀ ਨਿਊ ਇਅਰ ਭਾਣ ਭੰਡ ਨਹੀਂ ਆਏ ਹੁੰਦੇ, ਭੰਡ।
ਮੋਟਾ ਕਿੰਨਾ ਹੋ ਗਿਆ ਠੀਕ ਨਹੀਂ।
ਆ ਉਂਗਲਾਂ ਟੁੱਟ ਜਾਣੀਆਂ ਨੇ ਮੇਰੀਆਂ।
ਆਪਰੇਸ਼ਨ ਕਰਾ ਲਿਆ ਫਿਰ ਕੀਆਂ ਲਿਆ ਲਿਓ ਹੁਣ।
ਹਾਏ ਵੀ ਪੁੱਤਰ, ਭੂਈ ਡੁੱਡੀ ਹੋ ਜਾਏਗੀ ਪਰ ਜਮਾ ਹੀ ਕੰਮ।
ਦੋ ਮੈਨੂੰ ਮੈਂ ਕਰਾਉਣਾ ਹੈ।
ਹਾਏ ਹਾਏ, ਇੱਜ਼ਤ ਨਹੀਂ ਕਰਦੇ, ਹੋਰ ਤੇਰੀ ਇੱਜ਼ਤ ਕਿਵੇਂ ਕਰਨ?
ਆਏ ਵੇ ਖੱਲੀ ਪੈ ਗਈ।
ਆਹ ਦੇਖੋ ਗਾਇਜ਼, ਪੰਜਾਬ ਦਾ ਵਾਤਾਵਰਨ, ਕਣਕਾਂ ਕੀ ਕਣਕਾਂ ਨਿਸਰ ਗਈਆਂ ਹੈ। ਭਾਬੀ ਕੀ ਗਾਣਾ ਹੈ ਉਹ?
ਮੰਮਾ ਤਾਂ ਹਰੇਕ ਚੀਜ਼ 'ਚ ਗਾਣੇ ਲੱਗ ਜਾਂਦੇ ਨੇ।
ਕਣਕਾਂ ਨਿਸਰ ਗਈਆਂ।
ਆਏ ਹਾਏ ਛੀ।
ਅੱਗੇ ਕੀ ਸੀ? ਅੱਗੇ ਕੀ ਸੀ?
ਧੀਆਂ ਵਿਸਰ ਗਈਆਂ ਕਿ ਵਿਛੜ ਗਈਆਂ,
ਹਾਂ, ਵਿਸਰ ਗਈਆਂ ਹਨਾ ਕਣਕਾਂ।
ਕਣਕਾਂ ਨਿਸਰ ਗਈਆਂ ਧੀਆਂ।
ਚਲੋ, ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਰਿਹਾ।
ਮੰਮਾ ਹਰੇਕ ਚੀਜ਼ ਤੇ ਪਤਾ ਨਹੀਂ ਗਾਣੇ ਲੱਭ ਲੈਂਦੇ ਨੇ। ਮੇਰਾ ਪੰਜਾਬੀ ਦਾ ਪੇਪਰ, ਮੈਨੂੰ ਅਖਬਾਰਾਂ ਤੇ ਸਪੈਲਿੰਗ ਨਾ ਆਣ, ਅਖਬਾਰਾਂ ਤੇ ਲੱਗ ਗਏ ਸਾਰਾ ਉੱਥੇ
ਬਾਬਲ ਚੁੱਪ ਕਰਨੀ ਇੱਕ ਮਿੰਟ ਬਾਅਦ। ਬਾਬਲ ਚੁੱਪ ਨਹੀਂ।
ਉਹ ਅੰਦਰਲੇ ਜਿਹੜੇ ਜਾਗਦੇ ਨਾ ਕੀਟਾਣੂ ਫਿਰ ਕਿਤੇ
ਚਾਰਲੀ ਚੈਂਪਲਿਨ ਦਾ
ਅ, ਬਾਬਲ ਧਰਮੀ ਦਾ
ਕਿਤੇ ਜਾਗਣ ਲੱਗ ਜਾਂਦੇ।
ਹੈਡਫੋਨ।
ਦੇਸ ਹੌਲੀ ਹੌਲੀ ਵਿਸਰ ਰਿਹਾ।
ਕੁਝ ਵੀ ਬੋਲੀ ਜਾ ਰਹੀ ਹੋ।
ਹਾਂ, ਕਣਕਾਂ ਤੇ ਗਾਣਾ ਗਾਤਾ
ਇਹ ਸਾਡੇ ਆ ਸਿੰਗਰ ਜੀ ਮਤਲਬ ਨਾਲ ਦੀ ਨਾਲ ਕੰਪੋਜੀਸ਼ਨ ਤਿਆਰ ਕਰਦੇ ਨੇ, ਜਿਹੜਾ ਵੀ ਆਬਜੈਕਟ ਵੇਖਦੇ ਨੇ।
ਹੈਂ। ਉਹਦੇ ਤੇ ਗਾਣਾ ਗਾ ਦਿੰਦੇ ਨੇ।
ਉਹ ਤੇ ਗਾਣਾ ਬਣਾ ਦਿੰਦੇ ਨੇ।
ਹਾਂ, ਹੁਣ ਅੱਗੇ ਖੰਭੇ ਆ ਰਹੇ ਨੇ, ਇਹਨਾਂ ਤੇ ਗਾਣਾ ਕੋਈ ਪੇਸ਼ ਕੀਤਾ ਜਾਏ।
ਤਾਂ ਹੀ ਰੋਜ਼ ਪਾਣੀ
ਸਾਡੀ ਕਲਾਸ 'ਚ
ਖੰਭਾ।
ਉਹ
ਜਿਰਾਫ ਦਾ ਖੰਭਾ।
ਅੱਛਾ,
ਖੰਬੇ ਤੇ ਮੈਨੂੰ ਗਾਣਾ ਆਉਂਦਾ ਸੀ ਨੀ, ਕਿਹੜਾ ਸੀ ਉਹ ਗਾਣਾ?
ਇੱਕ ਖੰਭਾ
ਹੁਣ ਮੈਂ ਕੀ ਕਹਿ ਰਹੀ ਸੀ? ਮੈਂ ਆਪ ਹੀ ਭੁੱਲ ਗਈ ਹਾਂ। ਹੁਣ ਮੈਨੂੰ ਜਿਹੜਾ ਲਿਖਣ ਦੇ ਮੇਰੇ ਜਿਹੜੇ ਜਜ਼ਬਾਤ ਨਹੀਂ ਨਾ ਮੇਰੇ ਅੰਦਰ, ਉਹ ਬਾਹਰ ਆ ਰਹੇ ਨੇ ਤੇ ਉਹ ਹੁਣ ਮੇਰਾ ਦਿਲ ਕਰਦਾ ਵੀ ਮੈਂ ਲੇਖਕ ਬਣ ਜਾ।
ਹਾਂ ਹਾਂ ਇਹ
ਹੈ ਤੁਸੀਂ ਕਿਉਂ ਬਹਿ ਗਏ ਹੋ? ਹੈ ਹੁਣ ਮੇਰਾ ਲੇਖਕ ਬਣਨ ਨੂੰ ਜੀ ਕਰਦਾ।
ਹਾਂ, ਸਹੀ ਗੱਲ ਹੈ। ਨਿਰਮਾਤਾ, ਨਿਰਦੇਸ਼ਕ, ਲੇਖਕ ਤੇ ਫਿਰ ਅਧਿਆਪਕ
ਤੁਹਾਡੀ ਉਮਰ ਨਹੀਂ ਲੰਘ ਗਈ।
ਉਹ ਕਹਿੰਦੀ ਤੁਹਾਡੀ ਉਮਰ ਲੰਘ ਗਈ।
ਅਧਿਆਪਕ
ਮਰ ਜਾ, ਬੇਇੱਜ਼ਤੀ ਕਰਨ ਵਾਲੇ ਵੀ ਨਾਲ ਹੀ ਜੇ। ਇੱਧਰ ਮੈਨੂੰ ਐਪਰੀਸ਼ੀਏਟ ਕਰ ਰਹੇ ਨੇ, ਇੱਧਰ ਮੇਰੀ ਬੇਇੱਜ਼ਤੀ ਕਰ ਰਹੇ ਨੇ।
ਹਾਂ ਜੀ।
ਆਹ ਦੇਖੋ, ਉਹ ਭੱਜ ਗਏ ਨੇ। ਹੈ
ਇਹ ਜਦੋਂ ਆਉਣ ਵਾਲੇ ਦਸ ਸਾਲਾਂ ਤੇਰੀ ਭੂਈ ਦਾ ਇੰਟਰਵਿਊ ਆਏਗਾ ਕਿਤੇ, ਉਹ ਕੌਣ ਸੀ ਜਿਹੜੇ ਰਾਤ ਲੈਂਦੇ ਪਏ ਸੀ ਇੰਟਰਵਿਊ ਇਹਨਾਂ ਦਾ ਚੱਜ ਦਾ ਵਿਚਾਰ ਦੇ ਵਿੱਚ, ਫੇਰ ਤਾਂ ਆਪਾਂ ਵੇਖੋ ਸਾਗਰ ਦੀ ਵਹੁਟੀ ਦਾ ਚੱਜ ਦਾ ਵਿਚਾਰ ਦੇ ਵਿੱਚ।
ਓ ਹੋ ਹੋ, ਜ਼ਿਆਦਾ ਹੀ ਨਹੀਂ ਹੋ ਗਿਆ ਕੁਛ? ਹਾਂ, ਉਹਦਾ ਦਾ ਸਾਗਰ ਦੀ ਵਹੁਟੀ ਦਾ, ਉਹਨਾਂ ਦਾ ਵੀ ਇੰਨੇ ਸਾਲਾਂ ਬਾਅਦ ਆਇਆ।
ਹਾਂ, ਕਦੋਂ ਫੇਮਸ ਦੁਬਾਰਾ ਹੋਇਆ।
ਹਾਂ, ਸੋਸ਼ਲ ਮੀਡੀਆ ਵੇਖ ਲਓ ਬੰਦੇ ਨੂੰ ਕਿੱਥੋਂ ਤੋਂ ਕਿੱਥੇ ਲੈ ਜਾਂਦੇ।
ਉਹ ਕਹਿੰਦਾ ਮੈਨੂੰ ਪਤਾ ਵੀ ਨਹੀਂ ਇੰਸਟਾਗ੍ਰਾਮ ਦਾ, ਕਿ ਇੰਸਟਾਗ੍ਰਾਮ ਕੀ ਕਹਿੰਦਾ ਹੋਇਆ ਕਿ ਪਤਾ ਨਹੀਂ ਕਿਹਦੇ ਤੇ ਵੇ ਉਹ
ਹਾਂ, ਫੇਰ
ਹਾਏ ਹਾਏ,
ਇੰਸਟਾਗ੍ਰਾਮ ਤੇ ਕਾਹਦੇ ਤੇ।
ਝੂਠੇ।
ਸੱਚੀ ਚੜ
ਆਪਾਂ ਆਪਾਂ ਚੜੇ ਸੀ।
ਹੁਣ ਚੜੋ, ਹੁਣ
ਸੱਚੀ ਚੜੇ ਸੀ
ਨਾ
ਚੜੋ,
ਹੈ।
ਨਾ
ਸੱਚੀ ਚੜਨ ਲੱਗੇ ਨਾ, ਹੁਣ ਚੜੋ।
ਹੁਣ ਆਨਲਾਈਨ ਹੋ ਗਏ ਨੇ ਨਾ, ਹੁਣ ਮੁੱਕਰ ਗਏ ਨੇ ਆਪਣੇ ਬਿਆਨਾਂ ਬਿਆਨਾਂ ਤੋਂ ਮੁੱਕਰ ਗਏ ਨੇ।
ਜੀ, ਹੁਣ ਫਿਰ ਸਾਰਿਆਂ ਨੂੰ
ਸੀਰੀਅਸਲੀ?
ਨਹੀਂ
ਨਹੀਂ, ਇਹ ਇਹ ਤੇ ਬਹੁਤ ਉੱਚੀ ਏ।
ਹੂੰ
ਬਹੁਤ।
ਤੁਹਾਨੂੰ ਤੁਹਾਨੂੰ ਡਰ ਨਹੀਂ ਲੱਗਿਆ ਹੈ ਭਾਬੀ? ਡਰ ਨਹੀਂ ਲੱਗਿਆ?
ਉਹ ਵੇਖੋ, ਇੱਕ ਉਹ ਚੀਜ਼ ਕੈਪਚਰ ਕਰੋ, ਉਹ ਦਰਵਾਜ਼ੇ ਨੂੰ ਤਾਲਾ ਲੱਗਿਆ।
ਕੀ ਠੀਕ ਹੈ। ਇੱਕ ਤੇ ਗੱਡੀਆਂ ਨੂੰ ਅੱਗ ਲਾ ਕੇ
ਫਾਇਦਾ ਕੋਈ ਨੀਮ ਦਾ ਕਿਹੜਾ ਹੈ।
ਇਹ ਲੈ, ਹਾਂ ਤਾਲਾ ਲੱਗਿਆ, ਉਹ ਚ ਕੋਈ ਵੜ ਨਹੀਂ ਸਕਦਾ ਕਮਰੇ ਚ, ਵੇਖ ਲਓ।
ਤਾਲਾ ਲਾਉਣ ਦਾ ਫਾਇਦਾ ਕੀ ਦੱਸਿਓ? ਸਹੀ ਗੱਲ ਏ।
ਹਾਂ
ਹੈ ਥੱਲੇ ਹੋਵੇ ਕਿ ਸਾਰਾ ਓਪਨ ਪਿਆ ਹਾਲ ਵੇਖ ਲਓ।
ਇੱਥੇ ਤਾਂ
ਆਗੇ ਵਾਕ ਕਰਕੇ ਗਾਇਸ ਗਾਇਜ਼ ਗਾਇਜ਼
ਪਹੁੰਚੇ ਘਰ।
ਹੈਲੋ ਵੀਰ ਗਾਇਸ, ਵੀਰ
ਹੈ ਬਾਬੇ ਹੈ
ਗਾਇਸ, ਘਰ ਪਹੁੰਚ ਗਏ ਨੇ।
ਗਾਇਸ।
ਮੇਰਾ ਸੂਟ ਕਿੰਨਾ ਬ੍ਰਾਈਟ ਆ ਰਿਹਾ ਨਾ ਫੋਟੋ 'ਚ ਦੂਰੋਂ।
ਸੋਹਣਾ ਲੱਗ ਰਿਹਾ। ਗਾਇਜ਼ ਵੀਰੇ, ਅਸੀਂ ਵਾਕ ਤੇ ਜਾਏ। ਗਾਇਜ਼ ਵੀਰੇ,
ਅੱਸੀ ਕਿਲੋ।
ਗਾਇਜ਼ ਵੀਰੇ,
ਗਾਇਸ ਵੀਰੇ ਅਸੀਂ ਜਾਏ, ਗਾਇਸ ਭੈਣੇ, ਅਸੀਂ weight ਘਟਾ ਲਿਆ।
ਹਾਂ ਹਾਂ ਹਾਂ, ਆ ਕੀ ਇੱਧਰ ਦੰਗੇ ਹੋ ਗਏ ਗਾਇਜ਼ ਵੀਰੇ?
ਹਾਂ, ਹਾਏ ਕੀ ਹੋਇਆ? ਕੀ ਮਾਰੀ ਗੁੱਸਾ?
ਤੁਸੀਂ ਉਹਦੀ ਕਾਪੀ ਕਰ ਰਹੇ ਹੋ ਬ్రో ਵੀਰੇ ਦੀ,
ਗਾਇਜ਼ ਵੀਰੇ ਦੰਗੇ, ਆਨਲਾਈਨ ਕਟਾਈ ਹੋ ਚੱਲੀ ਇੱਧਰ।
ਤੁਸੀਂ ਉਹਦੀ ਕਾਪੀ ਕਰ ਰਹੇ ਹੋ ਹੈ, ਉਹਦੀ ਕਾਪੀ ਕਰ ਰਹੇ ਹੋ
ਹਾਂ ਹਾਂ,
ਬ్రో ਵੀਰੇ ਦੀ।
ਚਲੋ ਆ ਜਾ ਮੇਰਾ ਪੁੱਤਰ ਇੱਧਰ। ਇਹਨਾਂ ਦੀ ਲੜਾਈ ਪਤਾ ਕਿਉਂ ਹੋਈ ਸੀ?
ਹਾਂ,
ਉਹ ਕਹਿੰਦਾ ਸੀ ਵੀ ਭੂਈ ਨੂੰ ਤੂੰ ਨਾ ਲੈ ਕੇ ਜਾ, ਇਹ ਕਹਿੰਦੀ ਮੈਂ ਸਾਡੇ ਰੂਮ 'ਚ ਇੱਕ ਤੇ ਲੜਾਈ ਹੋ ਜਾਂਦੀ ਭੂਈ ਪਿੱਛੇ।
ਅੱਛਾ ਅੱਛਾ, ਵੇੜੇ ਚ ਆ ਕੇ ਕੋਈ ਕਨਫਿਊਜ਼ ਹੋ ਜਾਂਦੀ ਕਿਹੜਾ ਚਲੋ।
ਚਲੋ,
ਜਾਨੀ ਹਲੇ ਕਿਹੜਾ ਰਾਤ ਹੋਈ ਏ,
ਤਾਰ ਦੇ ਨੀਚੇ
ਐ ਕਰੋ, ਸ਼ਗਨ ਇੱਥੇ ਮੰਜੀ ਡਾ ਦਿੰਦੇ ਆ।
ਹਾਲੇ ਕਿਹੜਾ ਰਾਤ ਹੋਈ। ਹਾਂ, ਮੈਂ ਹੁਣ ਵਿਹੜੇ 'ਚ ਮੰਜੀ ਡਾਹ ਲੈਣੀ ਕਰਨੀ ਏ।
ਆ ਸੈਂਟਰ ਤਾਰ।
ਹਾਂ, ਨਾਲੇ ਸਟੈਂਡ ਵਾਲਾ ਪੱਖਾ ਲਾ ਦੇਣਾ ਨਾ।
ਸਹੀ ਗੱਲ ਏ, ਕਿਉਂਕਿ ਸਾਰੇ ਭਤੀਜੇ ਭਤੀਜੀਆਂ ਲੜਦੇ ਨੇ ਵੀ ਭੂਈ ਸਾਡੇ ਨਾਲ ਸੌਵੇਂ, ਭੂਈ ਸਾਡੇ ਨਾਲ ਸੌਵੇਂ, ਹਨਾ?
ਹਾਂ, ਸਹੀ ਗੱਲ। ਸੈਂਟਰ 'ਚ ਮੰਜੀ ਡਾਂਗੇ ਇੱਕ,
ਹੈ
ਹਰ ਵਾਰੀ ਉੱਧਰ ਸੌਂਦੇ ਹੋ, ਅੱਜ ਸਾਡੇ ਕੋਲ ਜਾਵਾਂਗੇ।
ਇੱਧਰ ਕੂਲਰ ਵੀ ਪਿਆ ਦੀਦੀ, ਕੂਲਰ ਵੀ ਪਿਆ ਇੱਧਰ ਚੌਂਕੇ 'ਚ।
ਹੈ ਕੂਲਰ ਵਿਹੜੇ 'ਚ ਲਾ ਲਾ ਕਰਾਂ।
ਹਾਂ,
ਕਿੱਥੇ ਸੌਂਦੀ ਯਾਰ ਵਾਰੀ?
ਹਰ ਵਾਰ ਤੁਸੀਂ ਇੱਧਰ ਸੌਂਦੇ ਹੋ, ਉੱਧਰ ਸੌਂਗੇ।
ਸੋਨੀ ਤੇ ਹੈਗੀ ਆ ਤੁਹਾਡੇ ਕੋਲ ਵੀ। ਇੱਕ ਉਹ ਆ ਗਈ, ਇੱਕ ਉਹ ਆ ਗਿਆ ਈ।
ਅੱਜ ਅੱਜ ਤੇ ਭੂਈ ਆਈ।
ਫੋਟੋ ਖਿੱਚੋ ਬਈ, ਲਓ। ਇਹ ਇਹਦੀ ਸ਼ੇਮ ਸ਼ੇਮ ਹੋਈ ਪਈ ਏ ਤੇਰੀ।
ਇੱਧਰ ਕਰੋ ਬੂ।
ਹਾਂ, ਸ਼ੇਮ ਸ਼ੇਮ ਹੋਈ ਪਈ ਏ।
ਇਹ ਸਰਦੀਆਂ ਦਾ ਨਾਤਾ ਵੀਡੀਓ ਚ ਕੈਚ ਹੁਣ ਨਾਤਾ।
ਆਹੋ, ਇਹ ਗਾਇਜ਼ ਇਹ ਸਰਦੀਆਂ ਚ ਨਹਾਤਾ ਸੀ, ਛੇ ਮਹੀਨੇ ਬਾਅਦ ਨਹਾਤਾ ਹੈ ਮੁੰਡਾ।
ਛੇ ਮਹੀਨੇ ਜਨਵਰੀ ਦੇ
ਹਾਂ, ਚੱਲ ਤਿੰਨ ਲਾ ਲਓ, ਜ਼ਿਆਦਾ ਹੀ ਹੋ ਗਿਆ ਕੁਛ, ਤਿੰਨ ਲਾ ਲਓ।
ਔਰ ਜਲਦੀ ਕੱਢ
ਨਵਨੀਤ, ਡਾਕਟਰ ਨੇ ਕੀ ਕਿਹਾ?
ਸੁਪਰ ਸੈਲੋ ਲੇਜ਼ੀ ਬਾय।
ਹੈਲੋ ਭੈਣ ਪਿਆਰੀ।
ਇਹ ਲੈ, ਆਏ ਹੋਏ ਡੇਗੀ ਪਈਆਂ ਨੇ ਮਿਲਦੀਆਂ ਮਿਲਦੀਆਂ। ਲੈ ਨੀ ਲੈ, ਭਾਣ ਆਈ ਹੈ ਭਾਣ। ਹੈਪੀ ਨਿਊ ਇਅਰ ਭਾਣ, ਹੈਪੀ ਨਿਊ ਇਅਰ ਭਾਣ।
ਜਿਹੜਾ ਲੋਨ ਸੀ ਉਹਦੇ ਵਿੱਚ ਪੈਨਸਿਲ ਸੀ।
ਨੀ ਭਾਣ, ਹੈਪੀ ਨਿਊ ਇਅਰ ਤੇ ਕਹਿ ਦੇ।
ਹੈਪੀ ਨਿਊ ਇਅਰ ਭੈਣ।
ਮਸਾਂ ਆਈ ਏ ਭੈਣ ਪਿਆਰੀ ਟਿਊਸ਼ਨ ਤੋਂ ਵਿਚਾਰੀ।
ਉਹਨਾਂ ਦਾ ਹੀ।
ਹੈ
ਹਾਏ ਰੱਬਾ,
ਦੇਖਿਓ, ਜਦੋਂ ਦੀਦੀ ਆਉਂਦੇ ਨੇ ਉਦੋਂ ਮੈਨੂੰ ਛੱਡ ਦਿੰਦੇ ਨੇ ਆ।
ਨਾ ਬਈ, ਆਹ ਗਲਤ ਗੱਲ ਹੈ।
ਮੈਂ ਕੀ ਛੱਡਿਆ? ਮੈਂ ਤਾਂ
The next day.
Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਜਿਹੜਾ ਵਲੌਗ ਏ, ਲੇਟ ਹੀ ਆਪਾਂ ਸਟਾਰਟ ਕਰਦੇ ਹੁੰਦੇ ਆ। ਤੁਹਾਨੂੰ ਵੀ ਪਤਾ ਹੈ ਕਿ ਮਾਰਨਿੰਗ 'ਚ ਮੈਂ ਸਟਾਰਟ ਨਹੀਂ ਕਰ ਸਕਦੀ, ਤੇ ਹੁਣ ਮੈਂ ਕੱਲ ਦੀ ਆਈ ਪਈ ਆ, ਇਸ ਕਰਕੇ ਪੇਕੇ ਆ ਕੇ ਤੇ ਸਗੋਂ ਜ਼ਿਆਦਾ ਬਿਜ਼ੀ ਹੋ ਜਾਈਦਾ ਹੈ ਨਾ, ਹੈ ਨਾ ਗੁਰਫਰਿਆਦ?
ਟੰਗੇ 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 ਟੰਗੇ।
ਵਿਹਲੇ ਹੋ ਕੇ ਜ਼ਿਆਦਾ ਬਿਜ਼ੀ ਹੋ ਜਾਂਦਾ ਹੋ ਜਾਈਦਾ, ਤੇ ਕਿਉਂਕਿ ਭਤੀਜੇ ਭਤੀਜੀਆਂ ਜਿਹੜੇ ਨੇ ਉਹ ਜ਼ਿਆਦਾ ਖਿੱਚਣ ਲੱਗ ਜਾਂਦੇ ਨੇ। ਭੂਈ ਆ ਵੀ ਗਏ ਹੋ,
ਕਿੰਨਾ ਮੋਟੇ ਆਲੂ ਆ ਗਏ।
ਇੱਧਰ ਆਓ, ਇੱਧਰ ਆਓ।
ਇਹ ਮੋਟਾ ਆਲੂ ਬਣ ਕੇ ਆਇਆ।
ਹੈਂ, ਆਇਓ ਇੱਧਰ।
ਆਲੂ ਬਣ ਗਿਆ।
ਲੈ ਇਹ ਟਿੰਗੇ ਵਿੰਗੇ ਜਿਹੇ ਆ ਵੀ ਗਏ ਨੇ।
ਆਲੂ
ਹੈਂ, ਹੁਣ ਤੇ ਭੇਜਿਆ ਸੀ ਤੁਹਾਨੂੰ।
ਟਿੰਗਲਿੰਗ।
ਉਹ ਵੇਖ ਲੈ। ਹਾਂ ਲੈ, ਮੋਟਾ ਹੋ ਗਿਆ।
ਬੜਾ ਮੋਟਾ ਆਲੂ ਹੋ ਗਿਆ। ਉਹ ਤੂੰ ਮੋਟਾ ਕਿੰਨਾ ਹੋ ਗਿਆ?
ਮੋਟਾ ਆਲੂ।
ਟਿੰਗਲਿੰਗ।
ਆ
ਤੂੰ ਮੋਟਾ ਕਿੰਨਾ, ਪੈਂਟ ਵੀ ਨਹੀਂ ਆਉਂਦੀ, ਓ ਦੀ ਟੀ-ਸ਼ਰਟ ਵੀ ਨਹੀਂ ਆਉਂਦੀ, ਓ ਸ਼ਰਟ ਵੀ ਨਹੀਂ ਆਉਂਦੀ, ਟਿੰਗਲਿੰਗ ਵੀ ਨਹੀਂ ਆਉਂਦਾ, ਕੱਚਾ ਵੀ ਨਹੀਂ ਆਉਂਦਾ, ਛਿੱਤਰ ਵੀ ਨਹੀਂ ਆਉਂਦਾ।
ਵੇਖੀ ਬੈਗ ਤੇ ਜੋ ਭੰਡ ਨਹੀਂ ਆਏ ਹੁੰਦੇ ਭੰਡ। ਨਹੀਂ, ਇੱਕ ਮਿੰਟ ਚੁੱਪ ਕਰੋ, ਮੇਰੀ ਗੱਲ ਸੁਣਿਓ। ਤੁਸੀਂ ਆ ਬੈਗ ਐਵੇਂ ਕਿਉਂ ਪਾਏ ਨੇ ਅਗਲੇ ਪਾਸੇ? ਪਿੱਛੇ ਪਾਈ ਦੇ ਹੁੰਦੇ ਨੇ।
ਅਮਰੀਨ ਨੇ ਆਈਡੀਆ ਲਗਾਏ।
ਕਿੰਨੇ ਲਾਇਆ ਸੀ?
ਅਮਰੀਨ ਨੇ, ਜਿਹੜਾ ਸਾਹਮਣੇ ਸਾਹਮਣੇ ਘਰ ਹੈ ਉਹਦਾ।
ਉਹ ਕੌਣ ਹੈ?
ਉਹ ਢਿੱਲੋਂ ਦੀ
ਅੱਛਾ, ਤੇ ਤੁਸੀਂ ਫਿਰ ਸਾਰੇ ਇੱਕ ਆਈਡੀਆ ਹੀ ਫੋਲੋ ਕਰਦੇ ਹੋ?
ਹਾਂਜੀ, ਸਾਰੇ ਹੱਸਣ ਤਾਂ ਕਰਕੇ
ਅੱਛਾ ਜੀ।
ਮੈਂ ਤਾਂ ਆਪਦੀ ਦਾ ਹਾਂਜੀ।
ਕਹਿੰਦਾ ਸਾਰੇ ਹੱਸਣ ਹੱਸਣ ਤਾਂ ਕਰਨੇ ਆ।
ਆ ਸਾਡੀ ਹੱਸਣ ਵਾਲੀ ਕੀ ਵੀਡੀਓ ਬਣਾਈ ਜਾਂਦੇ ਹੋ? ਚੱਲ ਨਹੀਂ ਚੱਲੋ, ਖਾਣਾ ਖੂਣਾ ਨਹੀਂ।
ਹਾਂ, ਕਹਿੰਦਾ ਕੀ ਵੀਡੀਓ ਬਣਾਈ ਜਾਂਦੇ, ਚਲੋ ਖਾਣਾ ਖੁਣਾ ਨਹੀਂ।
ਚਲੋ ਆਜੋ ਫਿਰ ਫੜਾ ਦੋ ਬੈਗ।
ਹਾਂ ਅੱਛਾ, ਤੁਸੀਂ ਸੋਹਣੇ ਬੜੇ ਲੱਗਦੇ ਪਏ ਹੋ ਅੱਜ।
ਕੀ ਬੈਗ ਭਾਰੀ ਹੋਈ ਹੈ।
ਇੰਨੀ ਵੀ ਨਹੀਂ ਗਰਮੀ ਹੈਗੀ ਜਿੰਨੀ ਤੁਸੀਂ ਕਹਿ।
ਆ ਸ਼ੇਰ ਖਾਨ ਬੜਾ ਸੋਹਣਾ ਲੱਗਦਾ ਪਿਆ ਏ।
ਸ਼ੇਰ ਖਾਨ ਕੋਈ
ਹੈ ਇੱਕ ਆ ਵੇ ਯੈਲੋ ਪਟਕੇ ਵਾਲਾ ਜਾਂ ਨਾ ਗ੍ਰੀਨ ਪੈਰਟ, ਕਿੰਨਾ ਸੋਹਣਾ ਕਲਰ ਹੈ ਨਾ।
ਆ ਸ਼ੇਰ ਖਾਨ
ਸ਼ੇਰ ਸ਼ੇਰ ਖਾਣਾ।
ਆ ਸ਼ੇ ਆ ਸ਼ੇਰ ਖਾਨ ਹੈ, ਆ ਕੌਣ ਹੈ?
ਆਇਆ ਖਾਣਾ ਪੀਣਾ ਨਹੀਂ,
ਹਾਂ
ਸ਼ੇਰ ਖਾਣਾ, ਉਹ ਕਹਿੰਦਾ ਸ਼ੇਰ ਖਾਣਾ।
ਆ ਜਾਓ।
ਉਹ ਵੇਖੀ ਆ ਕਹਿੰਦਾ ਖਾਣਾ ਪੀਣਾ ਨਹੀਂ। ਆ ਲੈ, ਆ ਵੇਖੀ ਲੈ ਗਿਆ ਮੈਨੂੰ, ਇੱਧਰ ਵੇਖ।
ਚਲ ਆ ਜਾਓ, ਖਾਈਏ ਪੀਏ ਬਈ। ਆ ਨਹੀਂ, ਅਸੀਂ ਭੂਈ ਨੂੰ ਇੱਧਰ ਖਵਾ ਪਿਆ ਲੈਂਦੇ ਆ, ਤੈਨੂੰ ਵੀ ਖਵਾ ਪਿਆ ਲੈਂਦੇ ਆ, ਆ ਜਾ।
ਨਹੀਂ
ਨਹੀਂ ਮੈਂ ਤਾਂ ਉੱਧਰ ਜਾਨੀ ਆ ਨਾ, ਮੈਂ ਤੇ ਉੱਧਰ ਜਾਣਾ ਹੈ। ਉਹਨਾਂ ਕੋਲੇ ਅੱਜ ਉੱਧਰਲੀ ਵਾਰੀ ਏ ਹਨਾ। ਇਹ ਮੇਰਾ ਹੱਥ, ਮੇਰੀਆਂ ਉਂਗਲਾਂ ਟੁੱਟ ਜਾਣੀਆਂ ਨੇ, ਉਂਗਲਾਂ ਟੁੱਟ ਜਾਣੀਆਂ ਨੇ ਮੇਰੀਆਂ। ਲੈ ਤੀਜਾ ਵੀ ਆ ਗਿਆ।
ਆਪਰੇਸ਼ਨ ਕਰਾ ਲਿਓ ਫਿਰ ਉਂਗਲੀਆਂ ਦਾ, ਪੱਟੀ ਲਵਾ ਲਿਓ,
ਹਾਏ ਵੀ ਖਿੱਚਣਾ ਜ਼ਰੂਰ ਏ
ਸੁਣੋ,
ਫਿਰ ਕੁਛ ਨਹੀਂ ਹੋਣਾ।
ਪੁੱਤਰ, ਭੂਈ ਡੁੱਡੀ ਹੋ ਜਾਏਗੀ ਫਿਰ ਜਮਾ ਹੀ ਕੰਮ।
ਫਿਰ ਫਿਰ ਇੰਜੈਕਸ਼ਨ ਲਵਾ ਲਿਓ।
ਚਲੋ ਬਸ ਬਸ, ਮੇਰੀ ਗੱਲ ਸੁਣੋ, ਐਵੇਂ ਨਹੀਂ ਕੱਪੜੇ ਚੇਂਜ ਕਰੀ, ਫਿਰ ਭੂਈ ਨੂੰ ਆਪਾਂ ਲੈ ਕੇ ਆਉਣੇ ਆ।
ਓ ਡੇਗਣਾ ਵੇ। ਚੱਲ ਤੁਸੀਂ ਕੱਪੜੇ ਕੱਪੜੇ ਚੇਂਜ ਕਰੋ। ਹਾਂ ਹਾਂ
ਮਹਿਤਾਬ,
ਨਹੀਂ ਲੈ ਕੇ ਆਣਾ
ਚਲ ਠੀਕ ਹੈ, ਠੀਕ ਹੈ।
ਹਾਂ, ਹੁਣ ਦੱਸ।
ਮੇਰੇ ਘਰ ਆਉਣਾ, ਮੈਨੂੰ ਗੁੱਸਾ ਚੜਿਆ ਪਿਆ ਕਦੋਂ ਦਾ।
ਚਲੋ ਮੇਰੀ ਗੱਲ ਸੁਣੋ ਤੇ ਲੜ ਪੈਣਾ ਤੁਸੀਂ। ਮੇਰੀ ਗੱਲ ਅੱਛੇ ਬੱਚੇ, ਚਲੋ।
ਵੇਖੀ ਇੱਧਰ ਵੇਖੀ।
ਉਹਦੇ ਵਿੱਚ ਮੰਮਾ ਨਹੀਂ ਹੈਗੀ, ਜਦੋਂ ਮੰਮਾ ਆ ਗਈ ਭੂਈ ਨੂੰ ਆਪਾਂ ਇੱਧਰ ਲੈ ਆਵਾਂਗੇ, ਠੀਕ ਹੈ?
ਚੱਲ ਹਾਂ, ਮ- ਮੰਮਾ ਨੂੰ ਆ ਲੈਣ ਦੋ, ਫੇਰ ਫੇਰ ਮੈਂ ਆ ਜਾਵਾਂਗੀ।
ਨਹੀਂ ਨਹੀਂ
ਠੀਕ ਹੈ ਠੀਕ ਹੈ, ਚੰਗਾ ਚੰਗਾ ਚੰਗਾ। ਚੱਲ
ਹਾਂ ਠੀਕ ਹੈ, ਇੱਧਰ ਚੱਲੇ ਇੱਧਰ।
ਤੁਸੀਂ ਕੱਪੜੇ ਚੇਂਜ ਕਰੋ, ਮੈਂ ਆਉਣੀ ਆ। ਠੀਕ ਹੈ ਠੀਕ ਹੈ।
ਨਹੀਂ ਲਾਉਂਦੇ, ਨਹੀਂ ਲਾਉਂਦੇ।
ਇੱਧਰ ਫਰਿਆਦ, ਇੱਧਰ ਆਓ, ਗੱਲ ਸੁਣੋ, ਇੱਥੇ ਆਓ।
ਹਾਂਜੀ,
ਮੇਰੇ ਪਿਆਰੇ ਪਿਆਰੇ ਬੱਚੇ ਨੇ ਨਾ, ਹੈਨਾ, ਇਹ ਕਹਿੰਦੇ ਨੇ ਮੈਂ ਸ਼ਾਦੇ ਰੂਮ 'ਚ ਸੋਵਾਂ, ਭੂਈ ਸ਼ਾਦੇ ਕੋਲ ਆਵੋ। ਉਹ ਕਹਿੰਦੇ ਨੇ ਭੂਈ ਸ਼ਾਦੇ ਕੋਲ ਆਵੋ, ਹੈਨਾ। ਸਾਰਾ ਦਿਨ ਲੜਾਈਆਂ ਕਰੀ ਜਾਂਦੇ ਨੇ।
मैं भी लड़ाई करता हूँ, स्पाइडरमैन भी लड़ाई करता है,
ਹਾਂ ਮੈਂ ਵੀ ਕਰਤਾ ਹੂੰ। ਸਪਾਈਡਰਮੈਨ, ਸਪਾਈਡਰਮੈਨ ਬੜਾ ਸੋਹਣਾ ਕਹਿੰਦਾ। ਦੁਬਾਰਾ ਕਿ ਸਪਾਈਡਰਮੈਨ।
ਸਪਾਈਡਰਮੈਨ।
स्पाइडरमैन स्पाइडरमैन भी लड़ाई करता है।
ਹਾਂ, ਇਹਨਾਂ ਨੂੰ ਸਕੂਲ ਭੇਜਿਆ ਸੀ, ਇਹ ਆ ਵੀ ਗਏ ਨੇ ਹੈਨਾ। ਹੁਣੇ ਗਏ ਸੀ, ਹੁਣੇ ਆ ਵੀ ਗਏ ਨੇ ਬਾਰਾਂ ਵਜੇ ਨੂੰ, ਹੈਨਾ ਹਨਾ ਹਨਾ। ਛੇਤੀ ਛੇਤੀ ਆ ਗਏ ਸੀ, ਲਾਈਆਂ ਕਰਦੇ ਸੀ ਆ ਕੇ ਲਾਈਆਂ। ਬਣੇ ਰਹੋ ਵਲੌਗ ਦੇ ਐਂਡ ਤੱਕ।
ਇਹ ਸਾਡੇ ਮਾਮੂ ਨੇ, ਨਵੇਂ ਮਾਮੂ,
ਦੀਦੀ ਆ ਮੈਂ ਤੇਰੀ।
ਦੀਦੀ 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 ਮਾਮੂ।
ਦੀਦੀ ਮਾਮੂ ਨੇ ਆਏ, ਇੱਕ ਨਵੇਂ ਦੀਦੀ ਮਾਮੂ ਆਏ।
ਬਣੇ ਰਹੋ ਵਲੌਗ ਦੇ ਐਂਡ ਤੱਕ, ਬਹੁਤ ਜ਼ਿਆਦਾ ਫੰਕਸ਼ਨ ਕਰਾਂਗੇ ਅਸੀਂ, ਬਹੁਤ ਜ਼ਿਆਦਾ ਫੰਕਸ਼ਨ।
ਆਜਾ ਬਾਹਰ ਚੱਲੀਏ।
ਠੀਕ ਹੈ ਜੀ, ਚਲੋ ਜੀ, ਟਿਲ then ਬਾਏ।
ਆਪਾਂ ਫੁੱਟਬਾਲ ਬਣਾ ਕੇ ਖੇਡਾਂਗੇ।
ਲੈ ਸਤਿ ਸ੍ਰੀ ਅਕਾਲ। ਲੈ ਇਹ ਕਹਿੰਦਾ ਸੀ ਮੈਂ ਉੱਥੇ ਇੰਨੇ ਦਿਨ ਰਹਿਣਾ ਹੈ ਭੂਈ ਕੋਲ, ਤੇ ਆ ਦੋ ਦਿਨਾਂ ਚ ਹੀ ਗਿਆ ਏ। ਦੋ ਦਿਨ ਮਸਾ ਰਿਹਾ, ਤਿੰਨ ਹੈ। ਅਸੀਂ ਕਿਹਾ ਵੀ ਸਾਡੇ ਨਾਲ ਆ ਜਾ ਚੱਲ।
ਆ ਕੀ ਕੀਤਾ ਈ? ਆ ਕੀ ਕੀਤਾ ਈ?
ਕੱਲ ਆਇਆ ਨਹੀਂ ਦੱਚੀ, ਤੇਰਾ ਜੀ ਲੱਗ ਗਿਆ ਸੀ?
ਆ ਗਲਤ ਕੀਤਾ ਸ਼ਗਨ।
ਜੀ ਲੱਗ ਗਿਆ ਸੀ ਹੈ?
ਦੀਦੀ, ਉਹ ਵੇਖੋ।
ਹਾਂ
ਕਹਿੰਦਾ ਮੈਂ ਮਿਲਾਪ ਨੂੰ ਮਿਲਣ ਲੱਗਿਆ, ਅੱਗੇ ਹੀ ਸ਼ਗਨ ਭੱਜ ਗਈ, ਉਹਨੂੰ ਪੈ ਗਈ ਮਿਲਾਪ।
ਆ ਸੱਤਰ ਤਰ੍ਹਾਂ ਕਿੱਥੋਂ ਆ ਗਿਆ ਸੀ? ਆ ਗਲਤ ਹੈ, ਆ ਗਲਤ ਹੈ।
ਬੜਾ ਖਰਾਬ।
ਮਾਮਾ ਮੇਰੇ ਗਰਾਊਂਡ
ਚੱਲ
ਲਓ ਪ੍ਰਾਹੁਣਾ ਜੀ ਜੂਸ।
ਦੋ ਮੈਨੂੰ, ਮੈਂ ਗਰਾਊਂਡ ਆਇਆ।
ਹਾਏ ਹਾਏ, ਇੱਜ਼ਤ ਕਰੋ ਇਹਦੀ ਪੂਰੀ।
ਕਹਿੰਦਾ ਭਗੌੜੇ ਵਾਲੇ ਇੱਜ਼ਤ ਨਹੀਂ ਕਰਦੇ, ਮੇਰੇ ਕੋਲ ਪ੍ਰਾਹੁਣਾ ਆ।
ਕਹਿੰਦਾ ਇੱਜ਼ਤ ਨਹੀਂ ਕਰਦੇ, ਹੋਰ ਤੇਰੀ ਇੱਜ਼ਤ ਕਿਵੇਂ ਕਰਨ?
ਉਹ ਇੱਜ਼ਤ ਹੀ ਪੀ ਲੈਂਦੇ।
ਕੱਲ ਦੇ ਤੈਨੂੰ ਯਾਦ ਕਰਦੇ ਪਏ ਨੇ ਹੈ ਸਾਰੇ।
ਸਹੀ ਗੱਲ ਹੈ। ਹੈ ਵਿਚਾਰਾ ਕਹਿੰਦਾ ਨਾ ਪਿਆ ਆਪ ਹੀ ਕਹਿੰਦੇ ਨੇ ਇਹਨਾਂ ਨੂੰ ਸ਼ਰਮ ਹੈ ਨੀ।
ਕੱਲ ਦੇ ਸਾਰੇ ਪੁੱਛਣ ਲੱਗੇ।
ਕਹਿੰਦਾ ਕੋਈ ਪਿਆਓ ਵੀ ਉਹ ਕੋਈ ਇੱਜ਼ਤ ਹੀ ਨਹੀਂ ਹੈਗੀ।
ਕੋਈ ਇੱਜ਼ਤ ਨਹੀਂ ਹੈਗੀ ਪਿਆਰ ਦੀ।
ਇੱਜ਼ਤ ਬਥੇਰੀ ਏ। ਓਏ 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 ਹੋਏ ਓਏ ਹੋਏ,
ਪੀ ਕੇ ਤੂੰ ਗਲਾਸ ਦੇ ਦੋ ਮੈਨੂੰ ਸਾਰੇ ਜਣੇ, ਠੀਕ ਹੈ?
ਆ ਵੇਖਾ ਕਿੰਨਾ ਸੋਹਣਾ ਕੈਰਮ ਬੋਰਡ ਕਿੱਦਾਂ ਆ ਹੈ?
ਸ਼ੇਰ ਖਾਨ ਦਾ।
ਸ਼ੇਰ ਖਾਨ ਦਾ ਹੈ? ਸ਼ੇਰ ਖਾਨ,
ਮੇਰੀ ਜੁੱਤੀ ਸੋਹਣੀ ਹੈ।
ਵਾਓ ਬਿਊਟੀਫੁਲ।
ਮੈਂ ਵੀ ਪੀ ਲਿਆ।
ਲੈ ਛੱਗਿਆ ਕੀ ਹੁਣ?
ਲੈ ਪੀ ਕੇ ਮੈਨੂੰ ਗਲਾਸ ਦੇ ਦੇ ਤੂੰ।
ਸ਼ਗਨ ਸ਼ਗਨ ਦਾ ਆ ਗਿਆ।
ਸ਼ਗਨ ਸ਼ਗਨ ਨੂੰ ਤਾਂ ਮੈਂ ਦੀਦੀ ਦੇਣਾ ਨਹੀਂ ਸੀ, ਤਾਂ ਬੰਦ ਸੀ ਇਹ ਨਾ ਵੀ ਮੌਕੇ ਤੇ ਚੌਕਾ ਮਾਰਦੀ ਨੂੰ ਹੁਣ ਕਿਹੜਾ ਮੰਮਾ ਨੇ ਕੁਝ ਕਹਿਣਾ।
ਚੱਲ ਕੋਈ ਗੱਲ ਨਹੀਂ, ਫਿਰ ਫਿਰ ਕੀ ਹੋ ਗਿਆ, ਚੱਲ ਕੋਈ ਗੱਲ। ਖੁਸ਼ ਹੈ ਹੁਣ, ਸੇਵਾ ਹੋ ਗਈ।
ਕੌਣ ਜੀ ਡਾਕਟਰ ਸਾਹਿਬ?
ਬੜਾ
ਨਾਨਕਿਆਂ ਨੇ ਸੇਵਾ ਕਰਤੀ ਹੁਣ, ਮਲਾਪ
ਉਹ ਪੈ ਗਿਆ।
ਆਪ ਖੁਸ਼ ਹੈ ਹੁਣ?
ਸੇਵਾ ਕਰਤੀ ਨਾਨਕਿਆਂ ਨੇ।
ਕੋਕ ਨਹੀਂ ਪਿਆ।
ਹਾਂ ਤੇ ਕੋਕ ਫਿਰ ਮੰਗਾ ਲਾਂਗੇ, ਕੋਈ ਨਹੀਂ।
ਹਾਏ ਹਲੇ ਕੋਕ ਦੀ ਕਸਰ। ਚੱਲ ਨਵਨੀਤ।
ਨਹੀਂ, ਜੂਸ ਕੋਕ ਨਾਲ ਉੱਤੇ ਹੈ।
ਹਾਂ ਸਹੀ ਗੱਲ ਏ,
ਜੂਸ ਦੀ ਕੋਈ ਕਦਰ ਨਹੀਂ ਹੈਗੀ, ਕੋਕ ਦੀ ਕਦਰ ਹੈ।
ਕੋਕ ਦੇ ਥੱਲੇ ਹੀ ਏ ਸਗੋਂ। ਤੈਨੂੰ ਜੂਸ ਪਿਆਤਾ।
ਨਾ ਹੁਣ ਬਸ ਆਪਾਂ।
ਮੋਟੀ ਮੋਟੀ ਬੋਲੀ ਜਾ।
ਨਾ ਬਈ ਇਹ ਗੱਲ ਗਲਤ ਏ।
ਇੱਕ ਹੋਰ ਮੈਨੂੰ ਮਿਲ ਗਈ।
ਉਹ ਕਿ ਉਹਦੇ ਪਿੱਛੇ ਪਿੱਛੇ
ਸੇ ਜਾਣਾ ਨਹੀਂ,
ਮੈਂ ਕਿਹੜਾ ਚੱਲੀ ਆ?
ਚਾਰ ਦਿਨ ਰਹਿਣਾ।
ਤੁਸੀਂ ਤੇ ਚਾਰ ਮਿੰਟ ਕਹਿੰਦੇ ਪਏ ਸੀ।
ਇੰਨੇ ਦਿਨ ਫਾਈਵ, ਇੰਨੇ ਦਿਨ ਇਹਦੇ ਨਾਲ ਜੋੜ ਕੇ
ਕਿੰਨੇ ਦਿਨ ਰਵਾਂ ਮੈਂ? ਫਾਈਵ ਡੇਜ਼ ਰਵਾਂ ਬਸ? ਨਹੀਂ, ਮੈਂ ਤੇ ਟੈਨ ਡੇਜ਼ ਰਹਿਣਾ।
ਚਾਰ ਦਿਨ, ਚਾਰ ਦਿਨ।
ਬਸ ਚਾਰ ਦਿਨ ਹੀ ਰਵਾਂ?
ਹਾਂ,
ਮੈਂ ਤੇ ਦਸ ਦਿਨ ਰਹਿਣਾ।
ਦਸ ਦਿਨ ਨਹੀਂ, ਚਾਰ
ਉਹ ਕਮਲਿਆ, ਦਸ ਦਿਨ ਜ਼ਿਆਦਾ ਹੁੰਦੇ ਨੇ, ਤੂੰ ਘਟਾਈ ਜਾਂਦਾ ਹੈ। ਚੱਲ ਫਿਰ, ਚੱਲ ਫਿਰ ਠੀਕ।
ਚਾਰ ਦਿਨ ਬਹੁਤ ਬਹੁਤ ਸਾਰੇ ਹੁੰਦੇ।
ਚੱਲ ਨਹੀਂ, ਚਾਰ ਦਿਨ ਬਹੁਤ ਨੇ ਫਿਰ। ਟੈਨ ਡੇਜ਼ ਨਾ ਰਵਾਂ ਪੁੰਨਿਆ?
ਤਿੰਨ
ਟੈਨ ਡੇਜ਼, ਟੈਨ ਡੇਜ਼ ਕਿ ਫਾਈਵ ਡੇਜ਼ ਕਿ ਫੋਰ ਡੇਜ਼?
ਇਹਦੇ ਫਾਈਵ ਟੈਨ।
ਉੱਥੇ ਥੋੜੀ ਪਿੱਛੇ ਹੋਵੋ, ਪਿੱਛੇ ਹੋਵੋ ਥੋੜਾ ਜਿਹਾ। ਹਾਂ ਬਸ ਫਾਈਵ ਡੇਜ਼ ਹੀ। ਚੱਲ ਫਿਰ ਵਧੀਆ, ਮੈਨੂੰ ਮੈਂ ਜਾਨੀ ਆ ਫਿਰ।
ਨਹੀਂ ਜਾਣਾ ਨਹੀਂ,
ਹਾਂ ਫਿਰ ਆਪੇ ਤੇ ਕਿੰਨਾ ਵੀ ਫਾਈਵ ਡੇਜ਼ ਰਹਿਣਾ ਬਸ।
ਤੁਸੀਂ ਝੂਠ ਬੋਲ ਰਹੇ ਸੀ। ਫਿਰ ਮੈਂ ਚਾਰ ਦਿਨ ਚਾਰ ਦਿਨ ਰਹਿਣਾ ਸੀ।
ਨਹੀਂ, ਮੈਂ ਕਿਹਾ ਮੈਂ ਟੈਨ ਡੇਜ਼ ਰਹਿਣਾ ਹੈ, ਟੈਨ ਡੇਜ਼ ਤੇ ਜ਼ਿਆਦਾ ਹੁੰਦੇ ਨੇ।
ਤੁਸੀਂ ਝੂਠ ਕਿਉਂ ਅ, ਤੁਸੀਂ ਕਹਿੰਦੇ ਸੀ ਠੀਕ ਹੈ ਫਿਰ ਮੈਂ ਚਲੀ ਜਾਂਦੀ ਹਾਂ।
ਹਾਂ
ਕੀ ਆਏ ਤੁਸੀਂ
ਹਾਂ, ਫਿਰ ਮੈਂ ਵੀ ਕਿਹਾ, ਤੁਸੀਂ ਕਹਿੰਦੇ ਫੋਰ ਡੇਜ਼ ਰਹਿ ਜਾਓ, ਮੈਂ ਕਿਹਾ ਠੀਕ ਹੈ, ਫਿਰ ਮੈਂ ਫੋਰ ਡੇਜ਼ ਹੀ ਰਹਿ ਕੇ ਚਲੀ ਜਾਵਾਂਗੀ, ਟੈਨ ਡੇਜ਼ ਨਹੀਂ ਰਹਿੰਦੀ ਫਿਰ।
ਟੈਨ ਡੇਜ਼ ਹੋ ਕਿੱਥੇ ਗਿਆ ਸੀ? ਫੋਰ ਦਿਨ ਰੋ।
ਹੁਣ ਟੈਨ ਡੇਜ਼ ਰਵਾਂ?
ਹਾਂ।
ਠੀਕ ਹੈ, ਫਿਰ ਨੀਨੀ ਕਿੱਥੇ ਕਰਾਂ ਦੱਸੋ?
ਨਹੀਂ ਨਹੀਂ ਦਾਦੀ।
ਹਾਂ ਦੱਸੋ ਪੂਰਨ, ਕਿੱਥੇ ਕਰਾਂ? ਹੈਂ?
ਹਾਂ ਮਮਾ ਇੱਥੇ
ਇੱਕ ਆਹ ਵੇਖਾ ਜਿਹੜਾ ਆਇਆ।
ਇੱਥੇ ਕਰੋ ਇਹਨਾਂ ਵੱਲ। ਨਹੀਂ
ਹਾਂ ਕਿੱਧਰ ਕਰਾਂ
ਕਰ ਦਿਓ। ਨਹੀਂ ਉਹਨਾਂ ਵੱਲ ਛੱਡ।
ਦੱਸੋ, ਕਿੱਧਰ ਕਰਾਂ? ਪੂਰਨ, ਪੂਰਨ, ਪੁੰਨਿਆ।
ਸਾਡੀ ਮਰਜ਼ੀ, ਅਸੀਂ ਸੋਣਾ। ਨਾ ਨਾ।
ਆ ਚੱਲ ਠੀਕ ਹੈ, ਲੈ ਰਾਤ ਤੇ ਰਾਤ ਤੇ ਪੈ ਲੈਣ ਦੋ ਕਮਲਿਓ।